ਜੀ।
ਮੈਂ ਬਹੁਤ ਧੰਨਵਾਦੀ ਹਾਂ ਜੀ ਇਹਨਾਂ ਦਾ, ਮੇਰੇ ਵੱਡੇ ਵੀਰ ਰਮਨ ਜੀ ਪ੍ਰੈਸ ਰਿਪੋਰਟਰ, ਜਿਨ੍ਹਾਂ ਨੇ ਮੇਰੇ ਕੋਲ ਆਉਣ ਦੀ ਖੇਚਲ ਕੀਤੀ ਹੈ।
ਜੀ।
ਮੈਂ ਇਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਸੋ ਇਹਨਾਂ ਨੇ ਮੇਰੇ ਘਰ ਤੱਕ ਆਉਣ ਦੀ ਖੇਚਲ ਕੀਤੀ ਔਰ ਮੇਰੀ ਆਵਾਜ਼ ਨੂੰ ਸੁਣਨਾ ਚਾਹਿਆ। ਔਰ ਰਮਨ ਜੀ ਕਿਸ ਤਰ੍ਹਾਂ ਮੇਰੇ ਘਰ ਤੱਕ ਆਏ?
ਹਾਂਜੀ, ਬਿਲਕੁਲ, ਬਹੁਤ ਹੀ ਵਧੀਆ ਲੱਗਾ ਤੁਹਾਡੇ ਪਿੰਡ ਵਿੱਚ ਮੈਨੂੰ ਆ ਕੇ ਔਰ ਪਤਾ ਚੱਲਿਆ ਸੀਗਾ ਕਿ ਇਸ ਛੀਨਾ ਛੀਨਾ ਬੇਟ ਦੇ ਪਿੰਡ ਵਿੱਚ ਮੁੰਡਾ, ਇੱਕ ਨੌਜਵਾਨ ਮੁੰਡਾ ਰਹਿੰਦਾ ਹੈ ਔਰ ਬਹੁਤ ਹੀ ਮਿੱਠੀ ਔਰ ਸੁਰੀਲੀ ਆਵਾਜ਼ ਦੇ ਨਾਲ ਉਹ ਗਾਇਕੀ ਕਰਦਾ ਹੈਗਾ। ਕਈ ਵਾਰ ਆਪਾਂ ਸੁਣਿਆ ਹੈ ਕਿ ਚੰਦਰ ਭਾਨ ਪਿੰਡ ਦੇ ਵਿੱਚ ਚਰਚ ਹੈਗੇ ਨੇ, ਉਹਨਾਂ ਵਿੱਚ ਵੀ ਬਹੁਤ ਅੱਛੀ ਆਵਾਜ਼ ਦੇ ਨਾਲ ਉਹਨਾਂ ਨੇ ਗਾਇਕੀ ਕੀਤੀ ਹੈਗੀ ਹੈ, ਬਹੁਤ ਵਧੀਆ ਲੱਗਿਆ। ਅੱਜ ਅਸੀਂ ਸਿਕੰਦਰ ਜੀ ਕੋਲੋਂ ਇੱਕ ਛੋਟਾ ਜਿਹਾ ਗੀਤ ਸੁਣਨਾ ਚਾਹਾਂਗੇ, ਧਾਰਮਿਕ ਜਿਹਾ।
ਠੀਕ ਹੈ ਜੀ ਭਾਈ, ਜ਼ਰੂਰ ਸੁਣਾਵਾਂਗੇ ਜੀ।
ਜੀ।
ਸੋ ਮੈਂ ਤੁਹਾਨੂੰ ਆਪਣੇ ਲਿਖੇ Song ਸੁਣਾਵਾਂਗਾ।
ਜੀ।
ਤੇਰੇ ਨਾਲ ਨਾਲ ਰਵੇਗਾ ਖੁਦਾ, ਖੁਦਾ ਤੇਰੇ ਨਾਲ ਨਾਲ ਰਵੇਗਾ ਖੁਦਾ। ਹੋ ਬੰਦਿਆ ਜੇ ਤੂੰ ਕਰੇਗਾ ਦੁਆ, ਹੋ ਬੰਦਿਆ ਜੇ ਤੂੰ ਕਰੇਗਾ ਦੁਆ, ਤੇਰੇ ਨਾਲ ਨਾਲ ਰਵੇਗਾ ਖੁਦਾ, ਖੁਦਾ ਤੇਰੇ ਨਾਲ ਨਾਲ ਰਵੇਗਾ ਖੁਦਾ। ਹੋ ਬੰਦਿਆ ਜੇ ਤੂੰ ਕਰੇਗਾ ਦੁਆ, ਹੋ ਬੰਦਿਆ ਜੇ ਤੂੰ ਕਰੇਗਾ ਦੁਆ। ਹੋ ਕਰ ਵਚਨਾਂ ਨੂੰ ਪੂਰਾ, ਕਿਸੇ ਚੀਜ਼ ਤੋਂ ਨਾ ਰਵੇਂਗਾ। ਕਰੇਗਾ ਜੋ ਕੰਮ ਉਹ ਕੰਮ ਸਿਰੇ ਚੜ੍ਹੇਗਾ, ਕਰੇਗਾ ਜੋ ਕੰਮ ਉਹ ਕੰਮ ਸਿਰੇ ਚੜ੍ਹੇਗਾ। ਕੰਮ ਹੋਵੇਗਾ ਤੂੰ ਪਾਵੇਂਗਾ ਫਤਿਹ, ਫਤਿਹ, ਕੰਮ ਹੋਵੇਗਾ ਤੂੰ ਪਾਵੇਂਗਾ ਫਤਿਹ। ਹੋ ਬੰਦਿਆ ਜੇ ਤੂੰ ਕਰੇਗਾ ਦੁਆ।
ਬਹੁਤ ਹੀ ਮਿੱਠੀ ਆਵਾਜ਼ ਦੇ ਵਿੱਚ ਤੁਸੀਂ ਜੋ ਵੀ Song ਗਾਇਆ ਹੈ ਔਰ ਆਪਾਂ ਤੁਹਾਡੇ ਅੱਗੇ ਇੱਕ ਛੋਟੀ ਜਿਹੀ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ। ਅਸੀਂ ਤੁਹਾਡੀ ਆਵਾਜ਼ ਵਿੱਚ ਵੀ ਬਹੁਤ ਵਾਰ ਸੁਣਿਆ, ਸੋਨੂ ਸਟੀਫਨ ਜੀ ਦੀ ਆਵਾਜ਼ ਵਿੱਚ ਬਹੁਤ ਹੀ ਆਵਾਜ਼ ਮਿੱਠੀ ਆਵਾਜ਼ ਦੇ ਨਾਲ ਸੁਣਿਆ। ਅੱਜ ਅਸੀਂ ਤੁਹਾਡੇ ਕੋਲ ਦੋ ਬੋਲ ਸੁਣਨਾ ਚਾਹੁੰਦੇ ਹਾਂ, ਜਿਸ ਬਾਗ ਦਾ ਮਾਲੀ ਤੁਰ ਜਾਵੇ।
ਠੀਕ ਹੈ ਜੀ, ਜ਼ਰੂਰ ਸੁਣਾਵਾਂਗੇ ਜੀ।
ਜੀ। ਜੀ।
ਹੋ ਜਿਸ ਬਾਗ ਦਾ ਮਾਲੀ ਤੁਰ ਜਾਵੇ, ਜਿਸ ਬਾਗ ਦਾ ਮਾਲੀ ਤੁਰ ਜਾਵੇ, ਕੀ ਹਾਲ ਹੋਵੇ ਗੁਲਜ਼ਾਰਾਂ ਦੇ, ਜਿਹੜੇ ਬਾਗ ਦਾ ਮਾਲੀ ਤੁਰ ਜਾਵੇ, ਤੁਰ ਜਾਵੇ, ਤੁਰ ਜਾਵੇ।
ਜੀ ਸਿਕੰਦਰ ਭੱਟੀ ਜੀ, ਅੱਜ ਅਸੀਂ ਹੁਣ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਅੱਗੇ ਦਾ ਤੁਸੀਂ ਕੀ ਸੋਚਿਆ, ਅੱਗੇ ਕੋਈ ਹੈਗਾ ਤੁਹਾਡੇ ਕੋਲ ਪ੍ਰੋਗਰਾਮ ਕੋਈ ਐਸਾ?
ਹਾਂਜੀ ਰਮਨ ਬਾਈ, ਸਾਡੇ ਕੋਲ ਮਸੀਹ ਪ੍ਰੋਗਰਾਮ ਪਰਮੇਸ਼ਰ ਦੀ ਕਿਰਪਾ ਦੇ ਨਾਲ, ਉਸ ਪ੍ਰਭੂ ਦੀ ਕਿਰਪਾ ਦੇ ਨਾਲ, ਅਕਾਲ ਪੁਰਖ ਦੀ ਕਿਰਪਾ ਦੇ ਨਾਲ ਮਸੀਹ ਸਤਸੰਗ, ਮਸੀਹ ਪ੍ਰੋਗਰਾਮ ਦੇ ਵਿੱਚ ਲੋਕ ਇਨਵਾਈਟ ਕਰਦੇ ਨੇ ਔਰ ਛੱਬੀ ਤਰੀਕ ਨੂੰ ਮੇਰਾ ਪ੍ਰੋਗਰਾਮ ਭੋਗਪੁਰ ਟਾਂਡੇ ਦੇ ਵਿੱਚ ਆ ਔਰ ਉਸ ਤੋਂ ਬਾਅਦ ਉਨੱਤੀ ਤਰੀਕ ਨੂੰ ਪਿੰਡ ਚੰਦਰਪਾਨ ਦੇ ਵਿੱਚ ਇੱਕ ਵੱਡਾ ਸੰਮੇਲਨ ਕਰਵਾਇਆ ਜਾ ਰਿਹਾ ਉਨੱਤੀ ਤਰੀਕ ਨੂੰ, ਉਹਦੇ ਵਿੱਚ ਵੀ ਵਰਸ਼ਿਪ ਕਰਨ ਦੇ ਲਈ ਮੈਂ ਜਾ ਰਿਹਾ ਹਾਂ ਔਰ ਪ੍ਰਭੂ ਦੀ ਕਿਰਪਾ ਰਹੀ ਤੇ ਇਸੇ ਤਰ੍ਹਾਂ ਮੈਂ ਸੇਵਾ ਦੇ ਵਿੱਚ ਬਣਿਆ ਰਵਾਂਗਾ ਔਰ ਪ੍ਰਭੂ ਮੈਨੂੰ ਆਪਣਾ ਬਲ ਦੇਵੇ, ਆਪਣੀ ਸ਼ਕਤੀ ਦੇਵੇ, ਮੈਂ ਉਹਦੇ ਬਲ ਦੇ ਨਾਲ, ਉਹਦੀ ਸ਼ਕਤੀ ਦੇ ਨਾਲ ਗਾ ਸਕਾਂ ਔਰ ਮੇਰੇ ਵਿੱਚ ਮੇਰੀ ਮਰਜ਼ੀ ਨਹੀਂ ਬਲਕਿ ਉਸ ਖੁਦਾ ਦੀ ਮਰਜ਼ੀ ਪੂਰੀ ਹੋਵੇ।
ਜੀ।
ਮੈਂ ਇਸ ਵਿੱਚ ਖੁਸ਼ ਹਾਂ।
ਠੀਕ, thank you.
Thank you ਜੀ।